ਹਨੇਰੀ ਨਾਲ ਪੱਤੇ ਸਾਰੇ ਨਹੀਂ ਚੀਕੂ ਦੇ ਹੇਠਾਂ ਹੁੰਦੇ ਨੇ, ਸਾਰੇ ਉੱਥੇ ਚਲੇ ਗਏ। ਗਮਲਾ ਵੀ ਆਪਣਾ ਫੁੱਟ ਗਿਆ। ਮੈਂ ਉਰੇ ਕਹਿੰਦੀ ਹੁੰਦੀ ਹਰਮਨ ਨੂੰ ਵੀ ਉਰੇ ਗਮਲਾ ਨਾ ਰੱਖੋ, ਉਹ ਚੀਕੂ ਦੇ ਯਾਰ ਉਹਦੇ ਵਿੱਚ ਵਿਚਾਲੇ ਜਿਹੜੀ ਇੱਥੇ ਸਪੇਸ ਆ, ਉੱਥੇ ਗਮਲਾ ਰੱਖਦੇ ਹੁੰਦੇ ਨੇ। ਜਦੋਂ ਹਨੇਰੀਆਂ ਆਉਂਦੀਆਂ ਨਾ, ਸਾਰੀਆਂ ਚੀਕੂ ਦੀਆਂ ਟਾਹਣੀਆਂ ਜਾ ਕੇ ਉਹਦੇ 'ਤੇ ਵੱਜਦੀਆਂ ਨੇ, ਫਿਰ ਉਹ ਗਿਰ ਜਾਂਦਾ। ਪਹਿਲਾਂ ਰਾਤ ਮੇਰੇ ਯਾਦ ਸੀ ਵੀ ਹਨੇਰੀ ਆ ਗਈ, ਉਹਨਾਂ ਨੂੰ ਕਹਿਣੀ ਆ ਨੀਚੇ ਰੱਖਿਆ ਉਹਨੂੰ, ਫਿਰ ਮੈਂ ਭੁੱਲ ਗਈ। ਆਹ ਦੇਖੋ, ਵਿਚਾਰਾ ਫੁੱਟ ਗਿਆ ਹੁਣ, ਉਹ ਪਿਆ ਗਿਰਿਆ ਨੀਚੇ। ਹਜੇ ਉਹਨਾਂ ਨੇ ਦੇਖਿਆ ਨਹੀਂ ਹੈਗਾ, ਧਾਰਾਂ ਚੋਣ ਗਏ ਹੋਏ ਨੇ, ਹੁਣ ਆ ਕੇ ਦੇਖਣਗੇ ਵੀ ਮੇਰਾ ਗਮਲਾ ਫੁੱਟ ਗਿਆ। ਬੱਦਲ ਤਾਂ ਕਾਫੀ ਹੋਇਆ ਵਿਆ ਤੇ ਥੋੜ੍ਹੀ ਜਿਹੀ ਕਿਣਮਿਣ ਜਿਹੀ ਹੋਣ ਲੱਗ ਗਈ, ਮੌਸਮ ਕਿਣਮਿਣ ਜਿਹੀ ਹੁੰਦੀ ਆ, ਠੰਡੀ ਹਵਾ ਚੱਲਦੀ ਆ ਵਧੀਆ। ਤੇ ਵੀਡੀਓ ਦਾ ਪੂਰੀ ਕਰਦੇ ਆ ਐਂਡ। ਤੂੰ ਕੀ ਕਰਦਾ? ਮੰਮਾ ਨੇ ਚਟਣੀ ਦਿੱਤੀ ਬਣਾ ਤੇ ਅਸੀਂ ਗਏ ਵੇ ਸੀਗੇ ਖੰਨੇ, ਹਨਾ, ਮੰਮੀ ਨੇ ਚਟਣੀ ਬਣਾਤੀ ਸਾਡੇ ਖੰਨੇ ਗਏ ਗਏ।
ਪਾਣੀ ਪਾਉਣੇ ਵਾਲਾ ਤੇ ਕੀ ਆ?
ਨਹੀਂ, ਵੈਸੇ ਤਾਂ ਠੀਕ ਲੱਗਦਾ ਤੁਹਾਨੂੰ, ਜੇ ਉਹ ਆ ਤਾਂ ਪਾਣੀ ਬਣਾ ਲਓ। ਵੀਡੀਓ ਚਟਣੀ ਦੀ ਤਾਂ ਕਰਕੇ ਨਹੀਂ ਬਣਾ ਹੋਈ ਕਿਉਂਕਿ ਮੰਮੀ ਇਕੱਲੇ ਸੀਗੇ, ਫਿਰ ਮੰਮੀ ਨੂੰ ਇਕੱਲਿਆਂ ਨੂੰ ਔਖਾ ਹੋ ਜਾਂਦਾ। ਹਾਂਜੀ, ਬਾਲਟੀ 'ਚ ਆ। ਇੱਥੇ ਪਾਣੀ ਵਾਲਾ ਡੋਲੂ ਵੀ ਆ ਦੀਦੀ ਉਹਨਾਂ ਦਾ, ਢੋਲੀ।
ਉਹ ਨਹੀਂ ਪਤਾ।
ਆ ਉਹਦੇ ਪਈ, ਕੱਢੋ ਉਹ ਵੀ।
ਵੇਟ, ਮੈਂ ਸਟ੍ਰੇਟ ਪਾਇਆ।
ਲੈ ਦੱਸ, ਲੈ ਦੇਖ ਲਓ ਕਿੰਨੀ ਵੱਡੀ ਚੀਜ਼ 'ਚ ਟੇਸਟ ਕਰਦੇ ਨੇ।
ਟਕੀਲਾ।
ਅੰਬ ਦਾ ਅਚਾਰ ਕੱਲ੍ਹ ਚੀਰ ਕੇ ਨੂਣ ਨਮਕ ਪਾ ਕੇ ਰੱਖਤਾ ਸੀਗਾ ਤੇ ਫਿਰ ਸਵੇਰੇ ਪਾਣੀ ਨਿਕਲਿਆ ਹੋਇਆ ਸੀਗਾ, ਉਹ ਸਾਰਾ ਸੁੱਕਣਾ ਧੁੱਪੇ ਪਾਤਾ ਸੀਗਾ। ਤੇ ਹੁਣ ਮੰਮੀ ਰਲਾ ਰਹੇ ਨੇ, ਹੁਣ ਸਾਰਾ ਸਮਾਨ ਰਲਾਉਣਗੇ, ਪਹਿਲਾਂ ਅਚਾਰ ਨੂੰ ਪਾਉਣਗੇ।
ਇਹ ਕਿਉਂ ਕੱਢਤੀਆਂ ਪੀਲੀਆਂ?
ਵਧੀਆ ਲੱਗਦੀਆਂ ਨੇ ਖਾਣ ਨੂੰ ਹੁਣ ਨੂਣ ਵਾਲੀ। ਬਹੁਤ ਸਵਾਦ ਹੁੰਦੀਆਂ ਨੇ ਸੁੱਕੀਆਂ ਹੋਈਆਂ ਇਹ। ਅੱਜ ਤਾਂ ਮੈਂ ਆਈ ਹੋਈ ਨਹੀਂ ਉਰੇ।
ਹੂੰ।
ਅੱਜ ਤਾਂ ਮੈਂ ਆਈ ਹੋਈ ਨਹੀਂ ਉਹਦੇ ਕੋਲ।
ਅੱਛਾ, ਅੱਜ ਤਾਂ ਸਵੇਰ ਦਾ ਬੋਲਿਆ ਵਾ।
ਜਦ ਗਰਮੀ ਬਹੁਤ ਸੀ, ਫਿਰ ਮੈਂ ਕਿਹਾ ਚੀਕੂ ਦੀ ਛਾਵਾਂ ਜੀ ਆ ਜਾਵੇ।
ਹੋਰ
ਜਦ ਛਾਵਾਂ ਆਉਣ ਲੱਗੀ, ਫਿਰ ਸਬਜ਼ੀ ਦਾ ਹੋ ਗਿਆ। ਫਿਰ ਮੈਂ ਕਿਹਾ ਉਹਨੂੰ ਕਵੇਲਾ ਹੋ ਜਾਣਾ ਜੇ ਹੁਣ ਇਹਨੂੰ ਲੱਗ ਗਏ। ਮੈਂ ਕਿਹਾ ਚਲੋ ਅਚਾਰ ਹੀ ਮਗਰੋਂ ਪਾਵਾਂਗੇ ਕੋਈ।
ਪੁੜੀ ਜੀ ਹੋ ਰਹਿ ਗਈ ਕੱਲ, ਲੱਗੀ ਨਹੀਂ ਆਈ,
ਹਾਂ, ਕਿ ਅੱਜ ਵੀ ਕਿਹਾ ਤੀ ਲਿਆਈ। ਮੈਂ ਕਹਿੰਦੀ ਚੱਲ ਪਾਏ ਦਿੰਦੇ।
ਭੁੱਲ ਗਿਆ। ਚੱਲ ਕੋਈ ਨਾ, ਤਾਂ ਬਾਅਦ ਚ ਵੀ ਪੈ ਜੂਗੀ ਕਿ ਨਹੀਂ?
ਤੇ ਸਾਰੇ ਚ ਨਹੀਂ ਨਾ ਰਲਦੀ ਲੋਟ।
ਉਹ ਵਿੱਚ ਰਲ ਜਾਂਦੀ ਹੁਣ।
ਹੂੰ।
ਮੈਂ ਕਹਿੰਦੀ ਪਈ ਨਾ ਹੋਵੇ ਆਪਣੇ।
ਹੈ ਹੀ ਨਹੀਂ।
ਦੇਖੀ ਆ ਤੁਸੀਂ?
ਹੈ ਨਹੀਂ ਜਾਂਦੀ।
ਉਹ ਚ ਕਵਰ ਚ ਦੇਖੀ ਆ, ਫਰਿੱਜ ਵਾਲੇ ਚ?
ਮੈਂ ਤਾਂ ਦੇਖੀ ਨਹੀਂ ਜਿਹੜਾ ਤੂੰ ਦੇਖ।
ਅਚਾਰ ਲਿਆ ਸਾਰਾ ਪਾ ਮੰਮੀ ਨੇ ਟਾਪੇ ਦੇ ਵਿੱਚ। ਮਗਰ ਕਿਵੇਂ ਆ ਗਈ?
ਮਗਰ ਕਾਹਨੂੰ ਆ ਉਹਨਾਂ ਦੇ ਘਰ।
ਅੱਛਾ, ਮੈਨੂੰ ਤਾਂ ਐਂ ਲੱਗਿਆ ਜਿਵੇਂ ਮਗਰ ਬੋਲਦੀ ਹੁੰਦੀ ਆ।
ਨੂਣ ਪਾਪੜਾ ਪਹਿਲਾਂ ਵੀ ਪਾਇਆ ਹੋਇਆ। ਦੋ ਹੀ ਕੜਛੀਆਂ ਪਾਵਾਂਗੇ ਹੁਣ, ਜ਼ਿਆਦਾ ਨਾ ਹੋ ਜਾਵੇ।
ਹਲਦੀ ਪਾਉਣਗੇ ਹੁਣ ਮੰਮੀ।
ਮਿਰਚਾਂ ਖੋਲੀ ਕੱਟਣ ਪਾਵਾਂਗੇ ਕਲੌਂਜੀ ਔਰ ਮੇਥੇ।
ਸੌਂਫ ਪਾਉਣਗੇ ਹੁਣ ਮੰਮੀ। ਹੁਣ ਫੇਰ ਹਵਾ ਰੁਕ ਗਈ ਜਮਾਂ ਹੀ।
ਹਾਂ, ਬਹੁਤ ਸੋਹਣੀ। ਪਹਿਲਾਂ ਜਦ ਮੈਂ ਲਿਆ ਕੇ ਧਰਿਆ ਟਾਪਾ ਟੂਪਾ ਸਮਾਨ ਬਹੁਤ ਸੋਹਣੀ ਆਉਂਦੀ ਤੇ ਬਹੁਤ ਹੋਊਗੀ।
ਹਾਂ, ਜਦ ਤਾਂ ਬਹੁਤ ਵਧੀਆ, ਪਹਿਲਾਂ ਤਾਂ ਚੱਲਦੀ ਤੀ ਇੱਕੋ ਲਖਤ, ਹੁਣ ਸਾਰੀ ਓ ਪਾ ਦੋ ਫਿਰ।
ਇੱਕ ਪਾਦਾ ਵੀ ਸਾਰੀ ਹੋਈ।
ਹੁਣ ਕੀ ਇੰਨੀ ਕੁ ਰੱਖੋਗੇ?
ਮਿਰਚਾਂ ਦੇਖਾਂ ਖੋਲ ਕੇ ਕੋ ਖੁੱਲ ਜਾਣਗੀਆਂ ਆਪਣੇ।
ਖੁੱਲ ਜਾਣੀਆਂ ਨੇ ਕਣੇ, ਖੋਲੋ ਜਾਂ ਮੈਂ। ਹੁਣ ਪਾਉਣਗੇ ਮੰਮੀ ਮਿਰਚਾਂ,
ਕੌੜੀਆਂ ਜ਼ਿਆਦਾ ਨੇ ਬੱਸੇ ਪਾਣੀ।
ਤੇਲ,
ਬਾਕੀ ਪਾ ਲਾਂਗੇ ਹੋਰ ਜੇ ਲੋੜ ਪਈ ਤੇ।
ਤੇ ਹੁਣ ਸਾਰਾ ਕੁਝ ਹੋਊਗਾ ਮਿਕਸ। ਤੁਸੀਂ ਇੱਕਣ ਦੇਖਦੇ ਜਾਂਦੇ ਹੋ। ਮੈਨੂੰ ਤਾਂ ਐਂ ਤੀ ਵੀ ਕਿਤੇ ਜਿਨ੍ਹਾਂ ਦੇ ਉਹ ਮਹਾ ਉਹਨਾਂ ਦੇ ਢੋਲ ਪਤਾ ਨਹੀਂ ਵੱਜਣ ਲੱਗ ਗਿਆ।
ਨਹੀਂ ਨਹੀਂ, ਇੱਥੇ ਵੱਜਦਾ ਸੀ। ਮੈਂ ਨਿਕਲੀ ਤਾਂ ਸੀਗੀ ਬਾਹਰ, ਮੈਨੂੰ ਕੋਈ ਦਿਖਿਆ ਹੀ ਨਾ ਅਗਰ ਅੰਦਰ ਵਗ ਗਿਆ ਹੋਵੇ।
ਅੱਛਾ, ਤੇਲ ਨਾਲ ਲੱਗ ਕੇ ਹੁਣ ਫੁੱਲ ਜਾਣਾ।
ਸਮਾਨ ਵੀ ਫੁੱਲ ਜਾਣਾ ਤੇਲ ਨਾਲ।
ਹੂੰ, ਚਿੱਟੇ ਨਾਲ ਫਿਰ ਫੁੱਲ ਜਾਣਾ ਸਮਾਨ। ਅਬ ਪੀਪੀ 'ਚ ਥੋੜਾ ਜਿਹਾ ਹੋਰ ਪਾ ਦੇ ਤੇਲ।
ਚੰਗੀ ਤਰ੍ਹਾਂ ਮਿਕਸ ਕਰ ਲਿਆ, ਸਾਰਾ ਲੱਗ ਗਿਆ ਸਮਾਨ ਉੱਪਰ ਫਾੜੀਆਂ ਦੇ। ਤੇ ਹੁਣ ਮੰਮੀ ਡੱਬੇ ਦੇ ਵਿੱਚ ਪਾਉਣਗੇ ਅਚਾਰ।
ਬਸ।
ਹੇਠਾਂ ਹੀ ਵਿੱਚ ਦੀ ਆਉਂਦੀ ਤਾਂ ਹੈਗੀ ਆ, ਤੇ ਹੁਣ ਫੇਰ ਆ ਗਈ ਹਵਾ। ਜਦ ਰੁਕ ਜਾਂਦੀ ਹੈ ਫਿਰ ਜਮੇ ਹੀ ਰੁਕ ਜਾਂਦੀ ਆ।
ਹਾਂ, ਅੱਜ ਨਾ ਪਹਾੜ ਜਿਹਾ ਚੱਲਦਾ।
ਹਾਂਜੀ, ਜਦ ਰੁਕਦੀ ਆ ਫਿਰ ਜਮੇ ਹੀ ਰੁਕ ਜਾਂਦੀ ਆ।
ਹੂੰ। ਜਦ ਮੈਂ ਉੱਧਰ ਜਾ ਕੇ ਬੈਠੀ, ਉਹ ਪਹਿਲਾਂ ਲੱਗੀ ਪਕਾਉਣ ਕੋਲ ਤੇ ਬਹੁਤ ਸੋਹਣੀ ਹਵਾ ਆਈ।
ਵਿੱਚ ਦੀ ਆਉਂਦੀ ਆ।
ਮੈਂ ਕਿਹਾ ਲੈ ਹੁਣ ਨੀ ਗਰਮੀ ਲੱਗਦੀ।
ਜਦ ਤਾਂ ਬਹੁਤ ਸੋਹਣੀ ਚੱਲਦੀ ਸੀਗੀ।
ਜਦੇ ਥੋੜੇ ਜਿਹੇ ਚਿਰ ਬਾਅਦ ਬੰਦ ਹੋ
ਹਾਂ, ਦਾਲ ਵੀ ਰਿੱਝ ਗਈ ਹੋਣੀ ਆ ਬਸ।
ਬਸ ਰਿੱਝ ਗਈ ਹੁਣ, ਪਾਣੀ ਪਾ ਕੇ ਨੂਣ ਲਾਏ ਤੇ ਗੋਹੇ ਹੋ।
ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਹੀ। ਸਲਵਾਰ ਨੂੰ ਲੱਗ ਗਈ ਚਿੱਟਾ ਸੂਟ।
ਚਿੱਟਾ ਸੂਟ ਐਨ ਹੋ ਗਿਆ।
ਹਲਦੀ ਉਹ ਹਲਦੀ। ਹਾਏ ਹਾਏ, ਹੋਰ ਚਲਿਆ ਗਿਆ ਮੰਮੀ।
ਚੱਲ ਕੋਈ ਨਾ, ਹੁਣ
ਵਿੱਚ ਨੂੰ ਰੱਖ ਲਓ ਮੂੰਹ ਮਾੜਾ ਜਿਹਾ।
ਵਿੱਚ ਨੂੰ ਤਾਂ ਰੱਖਦੀ ਆ, ਪਤਾ ਨਹੀਂ ਕੀ ਹੋ ਜਾਂਦਾ ਫੇਰ, ਹੱਥ ਚੋਂ ਛੁੱਟ ਜਾਂਦੀ ਆ ਕੋਈ ਨਾ ਕੋਈ।
ਹੁਣ ਹੱਥ ਨਾ ਲਾਓ, ਹੋਰ ਲੱਗ ਜੂ ਪਤਾ।
ਚੱਲ ਹੁਣ ਹੋ
ਸਮਾਨ ਜਿਹਾ ਰਹਿ ਗਿਆ ਹੇਠਾਂ, ਨਾਲੇ ਕਿੰਨਾ ਹਲਾਇਆ।
ਬਸ ਮੈਂ ਕਿਹਾ ਹਾਂ, ਨਹੀਂ, ਇਹ ਹੇਠਾਂ ਹੀ ਰਹਿ ਜਾਂਦਾ ਹੁਣ, ਮਗਰੋਂ ਹੁਣ ਉੱਤੇ ਕੁਛ ਹੇਠ ਪਾ ਦਾਂਗੇ। ਹਾਂ, ਫਾੜੀਆਂ ਨੂੰ ਚੁੱਕ ਕੇ ਪਾ ਲੈਂਦੇ ਸਮਾਨ ਚੋਂ ਕੱਢ ਕੇ।
ਗੱਡੀ ਦੀਆਂ ਟਾਕੀਆਂ ਜਿਹੀਆਂ ਖੜਕਦੀਆਂ ਨੇ।
ਇੱਥੇ ਬਾਪੇ ਨੂੰ ਦੇ ਆਈ ਤੇ।
ਦੇ ਆਈ ਸੀ ਮੈਂ, ਪੈ ਗਏ ਸੀ ਆ ਕੇ, ਮੈਂ ਦੇ ਕੇ ਹੀ ਆਈ ਤੀ।
ਠੀਕ।
ਦੇ ਕੇ ਹੀ ਜਾਊਂਗੀ। ਕਿਵੇਂ ਖੜਕਾਉਂਦਾ ਦੇਖ ਲਾ,
ਹੂੰ।
ਜ਼ੋਰ ਜ਼ੋਰ ਨਾਲ।
ਤਾਂ ਹੀ ਆਊਗਾ ਕੋਈ ਖਾਣੇ ਵਾਲਾ, ਨਿਆਣੇ ਤਾਂ ਹੀ ਰੌਲਾ ਪਾਉਣਗੇ।
ਜਵਾਕ ਰੀਸ ਲੱਗਣਗੇ। ਚਲੋ ਜੀ, ਅਚਾਰ ਗਿਆ ਆਪਣਾ ਪੈ। ਦੇਖੀ ਭਾਈ ਰੋਕ ਲਿਆ, ਖਾ ਕੇ ਆਉਂਦੀ ਹੋਊਗੀ ਹੈ। ਹਾਂ,
ਹੈਂ?
ਰੋਜ਼ ਰੋਜ਼ ਨਾ ਲੈ ਕੇ ਉੱਪਰ ਫਿਰ ਇਹਨੇ।
ਚੱਲ ਬੇ ਪੁੱਤ, ਮੈਂ ਟਾਪਾ ਉੱਥੇ ਧੋਣੀ ਆ।
ਅਚਾਰ ਗਿਆ ਆਪਣਾ ਬਣ, ਡੱਬਿਆਂ ਦੇ ਵਿੱਚ ਲਿਆ ਆਪਾਂ ਨੇ ਪਾ।
ਕੀ ਕਰਦੀ ਹੈ?
ਤੇ
ਲੰਘ ਨਹੀਂ ਹੁੰਦੇ ਸੀ ਖੁਦ ਹੀ।
ਇਹ ਵੀਡੀਓ ਦਾ ਪੂਰੀ ਕਰਦੇ ਆ ਐਂਡ।
ਲਓ ਜੀ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਜਾਣਾ ਫਿਰ ਤੁਸੀਂ ਹੁਣ?